ਹਾਂਜੀ ਬਾਈ ਜੀ, ਜਿਹੜਾ ਹੱਥ ਦੇ ਵਿੱਚ ਤੁਹਾਡੇ ਔਜ਼ਾਰ ਫੜਿਆ, ਇਹ ਕੀ ਚੀਜ਼ ਆ ਤੇ ਕਿਹੜੇ ਕੰਮ ਲਈ ਤੁਸੀਂ ਇਹ ਬਣਾਇਆ?
ਇਹ ਬਾਈ ਆਪਾਂ ਬਣਾਇਆ ਜਿਵੇਂ ਹੁਣ ਵਾਢੀ ਦੀ ਆ, ਤੁਹਾਨੂੰ ਪਤਾ ਮਸ਼ੀਨਾਂ ਚੱਲਦੀਆਂ ਆਪਣੇ, ਸਾਰੇ ਬੰਦੇ ਬੀਜੀ ਆ ਬਾਈ, ਬੰਦਾ ਕੋਈ ਮਿਲਦਾ ਨਹੀਂ।
ਹਾਂਜੀ ਬਾਈ,
ਅੱਗੇ ਆਪਾਂ ਵੀੜੀਆਂ ਕਰ ਲੈਂਦੇ ਸੀ, ਇੱਕ ਦੂਜੇ ਨਾਲ ਹੱਥ ਪੱਲਾ ਮਰਾ ਦਿੰਦੇ ਸੀ ਤਾਂ ਦੋ ਜਾਣੇ ਆਪਾਂ ਉੱਠ ਜਾਂਦੇ ਸੀ, ਦੋ ਅਗਲਾ ਆ ਜਾਂਦਾ ਸੀ।
ਸਹੀ ਗੱਲ ਆ। ਪਰ ਅੱਜ ਕੱਲ੍ਹ ਟਾਈਮ ਕਿੱਥੇ ਬਾਈ।
ਅੱਜ ਕੱਲ ਬਾਈ ਕਿਸੇ ਕੋਲੇ ਸਿਰ ਖੁਰਕਣ ਦਾ ਟਾਈਮ ਨਹੀਂ। ਇਹ ਅਸਲ ਵਿੱਚ ਸੀਤ ਆ ਆਪਣੇ ਪੱਠੇ ਵੱਢਣ ਵਾਲਾ, ਜਿਹੜਾ ਦਾਤ ਨਹੀਂ ਹੁੰਦਾ ਇੱਥੋਂ ਫੜ ਕੇ ਆਪਾਂ ਬਰਸੀਮ ਕੱਟਦੇ ਆ, ਉਹਦੇ ਮੂਹਰੇ ਆਪਾਂ ਇੱਕ ਡੰਡਾ ਫਿੱਟ ਕਰਤੀ ਪੈਪ ਪਤਲੀ, ਉਹਨੂੰ ਇਹਦੇ ਨਾਲ ਅਟੈਚ ਕਰਤਾ।
ਠੀਕ ਆ ਜੀ। ਹਾਂਜੀ, ਠੀਕ ਆ।
ਤੇ ਹੁਣ ਜਦੋਂ ਪਤਾ ਵੀ ਆਪਣੇ ਮਸ਼ੀਨ ਲੱਗਣੀ ਆ, ਚਾਹੇ ਕੱਲ ਨੂੰ ਲੱਗਣੀ ਆ, ਚਾਹੇ ਇੱਕ ਦਿਨ ਪਹਿਲਾਂ, ਤੇ ਚਾਹੇ ਜਦੋਂ ਮਸ਼ੀਨ ਖੇਤ ਆ ਜੇ, ਤੇ ਆਪਾਂ ਇਹ ਕੀ ਬਾਹਲਾ ਵਜਨ ਨਹੀਂ ਹੈਗਾ ਇਹਦਾ, ਸਸਤਾ ਸੌ ਕੁ ਰੁਪਏ ਜੇ ਤਿਆਰ ਹੋ ਗਿਆ ਵੈਲਡਿੰਗ ਬੁਲਡਿੰਗ ਕਰਕੇ, ਤੇ ਪੈਪ ਆਪਣੇ ਸੀ।
ਹਾਂ,
ਚੱਲ ਮੰਨ ਕੇ ਚਲੋ ਤਿੰਨ ਕੁ ਸੌ ਚ ਯੰਤਰ ਤਿਆਰ ਹੋ ਗਿਆ। ਤੇ ਹੁਣ ਇਹ ਇੰਨਾ ਹੌਲਾ ਕੱਲਾ ਬੰਦਾ ਇਹਨੂੰ ਇਸ ਤਰ੍ਹਾਂ ਆਪਾਂ ਨੱਪ ਦੇਣਾ ਹੋ ਗਈ ਨਾ।
ਜਾਣੀ ਕਿ ਕਹਿਣ ਦਾ ਮਤਲਬ ਆ ਤੁਹਾਡੇ ਅੱਠਾਂ ਕਿੱਲਿਆਂ ਦਾ ਘੇਰਾ ਜਿਹੜਾ ਤੁਸੀਂ ਇਕੱਲੇ ਜਾਣੇ ਨੇ ਦਸਾਂ ਪੰਦਰਾਂ ਮਿੰਟਾਂ ਦੇ ਵਿੱਚ ਵਾਲਤਾ।
ਹਾਂ, ਮੈਂ ਕਹਿੰਦਾ ਜੇ ਬੰਦਾ ਹਿੰਮਤ ਵਾਲਾ ਹੋਵੇ ਤੇ ਮਸ਼ੀਨ ਉੱਥੋਂ ਹੋਰ ਕਿਸੇ ਤੋਂ ਤੁਰ ਪਈ ਤਾਂ ਵੀਹ ਮਿੰਟ ਲਾਏ ਵਾਧੂ ਆ। ਤੁਸੀਂ ਦੇਖੋ ਲੈ, ਬਸ ਆਹ ਵੱਟ ਰੜੀ ਦੇਖੋ ਲੈ, ਬਸ ਐ ਨੱਪ ਦੇਣੀ ਆ। ਤੇ ਇਹ ਵੱਟ ਜੇ ਕੋਈ ਡਿੱਗੀ ਵੀ ਆ ਉਹ ਵੀ ਐ ਚੱਕ ਕੇ ਆਪਾਂ ਨਾਲ ਲਾ ਸਕਦੇ ਆ। ਇਹ ਕੋਈ ਬਾਹਲਾ ਭਾਰਾ ਨਹੀਂ।
ਇੱਕ ਗੱਲ ਹੋਰ ਬਾਈ, ਪੰਜ ਸੌ ਰੁਪਈਏ ਦੇ ਵਿੱਚ ਵੀ ਅੱਜ ਕੱਲ੍ਹ ਲੇਬਰ ਵਾਲਾ ਬੰਦਾ ਨਹੀਂ ਮਿਲਦਾ।
ਹਾਂ, ਨਹੀਂ ਮਿਲਦਾ ਬਾਈ, ਦਿਹਾੜੀ ਛੇ ਸੱਤ ਸੌ ਹੋਈ ਪਈ ਆ।
ਸਹੀ ਗੱਲ ਆ। ਪਰ ਹੁਣ ਤੁਸੀਂ ਇਕੱਲਿਆਂ ਨੇ ਛੇਆਂ ਸੱਤਾਂ ਬੰਦਿਆਂ ਇੰਨਾ ਕੰਮ ਕਰਤਾ।
ਹਾਂ, ਸਾਰਾ ਚਾਹੇ ਦੋ ਦੋ ਕਿੱਲਿਆਂ ਦਾ ਆਪਣਾ ਘੇਰਾ ਗਾ, ਤੇ ਉਹ ਬਸ ਆਪਾਂ ਦਾਤੀ
ਮੈਂ ਵਿਖਾ ਵੀ ਦਿੰਦਾ ਬਾਈ, ਲੋਕ ਕਹਿੰਦੇ ਹੋਣਗੇ ਵੀ ਹਾਂ ਕੋਈ ਆਸੇ-ਪਾਸੇ ਬੰਦੇ ਆ ਜਾਂ ਜਿਨ੍ਹਾਂ ਨੇ ਕੀਤਾ ਹੋਇਆ।
ਉਹ ਦੇਖ ਲਾ, ਵਧੀਆ ਹੋ ਗਿਆ।
ਇਕੱਲਾ ਬੰਦਾ, ਉਹ ਮਸ਼ੀਨ ਚੱਲੀ ਜਾਂਦੀ ਆ।
ਹਾਂ,
ਅੱਠਾਂ ਦਸਾਂ ਕਿੱਲਿਆਂ ਦਾ ਇਕੱਲੇ ਬੰਦੇ ਨੇ ਇਹ ਘੇਰਾ ਦਸਾਂ ਪੰਦਰਾਂ ਮਿੰਟਾਂ ਦੇ ਵਿੱਚ ਵਗਲਤਾ।
ਆਪਾਂ ਬਗਲਤਾ ਵਿਹਲੇ ਆ ਹੁਣ, ਮਸ਼ੀਨ ਚੱਲੀ ਚੱਲੂ। ਜੇ ਆਪਾਂ ਨੂੰ ਹਨੇਰਾ ਵੀ ਹੋ ਗਿਆ ਵੀ ਆਏ ਨਹੀਂ ਹੈਗਾ ਰਾਤ ਨੂੰ ਵੀ ਦਾਤੀਆਂ ਚੱਕਣੀਆਂ ਪੈਣਗੀਆਂ। ਹੁਣ ਆਪਾਂ ਸਾਰਾ ਦਾਲਾ ਮੋੜ ਕੇ ਆਪਾਂ ਟੌਰ ਨਾਲ ਵਿਹਲੇ ਆ, ਮਸ਼ੀਨ ਵਾਲਾ ਕਣਕ ਵੱਢੂ ਤੇ ਆਪਾਂ ਨਿਗਰਾਨੀ ਰੱਖਾਂਗੇ।
ਠੀਕ ਆ ਬਾਈ, ਬਹੁਤ ਵਧੀਆ ਔਜ਼ਾਰ ਲੱਗਿਆ।
ਇਹ ਕੋਈ ਮਹਿੰਗਾ ਨਹੀਂ।
ਲੋਕਾਂ ਨੂੰ ਕੀ ਰਾਏ ਦੇਣਾ ਚਾਹੁੰਦੇ, ਇਹ ਬਣਾਉਣਾ ਚਾਹੀਦਾ ਜਾਂ ਨਹੀਂ?
ਮੈਂ ਤਾਂ ਕਹਿੰਦਾ ਬਾਈ ਜ਼ਰੂਰ ਆ, ਜੇ ਦੋ ਬੰਦੇ ਲਿਆਵਾਂਗੇ ਆਪਾਂ, ਪਹਿਲਾਂ ਤਾਂ ਬੰਦਾ ਮਿਲਦਾ ਨਹੀਂ, ਜਿਹੜੀ ਯਾਰ ਮਜਬੂਰੀ ਆ ਇਹਦੀ ਕਾਢ ਕੱਢਣੀ।
ਨਹੀਂ ਮਿਲਦਾ।
ਇਹ ਆਪਾਂ ਮੈਂ ਨਾ ਇੱਕ ਵੀਡੀਓ ਦੇਖੀ ਸੀ, ਉਹਦੇ 'ਚ ਬਾਈ ਕੀ ਸੀ, ਇੱਕ ਪੈਪ ਨੂੰ ਰੱਸਾ ਬੰਨ੍ਹ ਕੇ ਉਹ ਐ ਪੈਰ ਰੱਖ ਕੇ ਨੱਪਦਾ ਸੀ।
ਹੂੰ।
ਤੇ ਮੈਂ ਕਹਿੰਦਾ ਵੀ ਉਹ ਮੈਨੂੰ ਐ ਲੱਗਾ ਵੀ ਦੋ ਤਿੰਨ ਵਾਰੀ ਔਖਾ ਜਿਹਾ ਲੱਗਦਾ ਵੀ ਐ ਲੱਤ ਰੱਖ ਕੇ।
ਹਾਂ,
ਇਹਦੇ ਨਾਲ ਮਤਲਬ ਕੋਈ ਵੱਜਣ ਦਾ ਨਹੀਂ, ਕੋਈ ਊਂ ਨਹੀਂ, ਬਸ ਆਰਾਮ ਨਾਲ ਇੱਥੋਂ ਫੜ ਲੈਣਾ। ਇਹ ਉਹੀ ਕੰਮ ਆ ਜਿਵੇਂ ਆਪਾਂ ਮਤਲਬ ਡੰਡੇ ਨਾਲ ਕਰ ਲਈਏ। ਆਹ ਸੌਖਾ ਕੰਮ ਆ ਯਾਰ, ਨਾਲੇ ਬੰਦਾ ਤੁਰਿਆ ਜਾਂਦਾ, ਨਾਲੇ ਬੰਦਾ ਨੱਪਦਾ ਜਾਂਦਾ। ਆਹ ਤੁਸੀਂ ਦੇਖ ਲਓ ਹੁਣ ਬੱਟ ਰੜੀ ਹੋਈ ਪਈ ਆ, ਕੋਈ ਨਹੀਂ। ਤੇ ਜੇ ਕੋਈ ਰਹਿ ਜੂ, ਇੱਕ ਬੰਦਾ ਹੁੰਦਾ ਮਾੜਾ ਮੋਟਾ ਡੱਕਾ ਚੁੱਕ ਲਾਂਗੇ। ਇਹ ਇਸ ਕਰਕੇ ਆਪਾਂ ਇਹ ਬਣਾਇਆ।
ਨਹੀਂ ਬਹੁਤ ਵਧੀਆ ਚੀਜ਼ ਆ ਬਾਈ।
ਕਿਵੇਂ ਲੱਗਾ?
ਸਾਨੂੰ ਤਾਂ ਵੇਖਣ ਵਿੱਚ ਬਹੁਤ ਵਧੀਆ ਲੱਗਿਆ ਵਾ, ਜਿਵੇਂ ਤੁਸੀਂ ਕੰਮ ਕੀਤਾ ਉਹ ਹਿਸਾਬ ਦੇ ਨਾਲ ਤਾਂ ਬਹੁਤ ਵਧੀਆ ਚੀਜ਼ ਆ ਬਾਈ।
ਹਾਂ ਹਾਂ, ਕੱਲਾ ਬੰਦਾ ਜਿਵੇਂ ਉਹ ਆਪਣਾ ਖੰਭਾ, ਉਹ ਖੰਭੇ ਨਾਲੋਂ ਵੀ ਮੈਂ ਪਹਿਲਾਂ ਮੋੜਿਆ ਆਇਆ ਸੀ ਤੇ ਉਹ ਆਰਾਮ ਨਾਲ। ਆਹ ਦੇਖੋ ਤੁਸੀਂ ਹੁਣ ਆਹ ਰਿਹਾ ਹੀ ਨਹੀਂ, ਆ ਕੋਈ ਨਹੀਂ ਰਿਹਾ, ਮੋੜਿਆ ਵਾ ਆਪਣਾ। ਹਾਂ, ਇਹਨੂੰ ਮੋੜਿਆ ਸੀ ਆਪਾਂ ਤੇ ਮੈਂ ਇੱਥੇ ਆਪਾਂ ਦਾਤੀ ਨਹੀਂ ਚੱਕੀ ਤੇ ਬਸ ਆਹ ਦੇਖ ਲਓ, ਕੋਈ ਡੱਕਾ ਇੱਧਰ ਨੂੰ ਕੁਛ ਵੀ ਨਹੀਂ, ਬਸ ਆਹ ਸਾਰਾ ਖੰਭਾ ਵੀ ਲੰਘ ਗਿਆ।
ਇਹ ਡਿੱਗੀ ਹੋਈ ਕਣਕ ਵੀ ਬਾਈ ਚੱਕ ਦਿੰਦਾ।
ਹਾਂ ਹਾਂ, ਜਿਵੇਂ ਡਿੱਗੀ ਆ, ਜੇ ਮਤਲਬ ਆਪਣਾ ਉਰੇ ਨੂੰ ਡਿੱਗੀ ਆ, ਇਹਨੂੰ ਆਪਾਂ ਥੱਲਿਓਂ ਪਾ ਲੈਣਾ, ਉੱਤੋਂ ਨਹੀਂ ਪਾਉਣਾ। ਜੇ ਉੱਤੋਂ ਪਾਵਾਂਗੇ ਤਾਂ ਬੱਲੀਆਂ ਟੁੱਟਣਗੀਆਂ ਆਵੇ, ਫੇਰ ਨਾ ਸਾਰੀਆਂ ਇੱਥੇ ਧੌਣ ਟੁੱਟ ਜੂ।
ਹੂੰ
ਇਹ ਆਪਾਂ ਥੱਲੇ ਪਾਉਣਾ ਬਸ।
ਹੂੰ
ਇਹ ਆ ਦੇਖੋ, ਆ ਚਾ ਮੁੜ ਗਈ ਨਾ, ਬਸ ਐਂ ਕਰੀ ਜਾਣਾ।
ਸਹੀ ਆ, ਸਹੀ,
ਇਹ ਸੀ ਪੱਠੇ ਵੱਢਣ ਵਾਲਾ, ਪਰ ਆਪਾਂ ਇਹਨੂੰ ਪੈਪ ਲਾਤਾ ਤੇ ਆਪਣਾ ਕੰਮ ਬਣ ਗਿਆ।
ਠੀਕ ਆ ਬਾਈ।
ਠੀਕ ਆ ਬਾਈ, ਮਿਹਰਬਾਨੀ, ਬਣਾਓ ਚਲਾਓ ਕੰਮ ਆਪਾਂ ਨੂੰ, ਕਿਉਂਕਿ ਹੁਣ ਮਜਬੂਰੀ ਹੁੰਦੀ ਆ, ਕੰਮ ਹੁੰਦਾ ਖਿੱਚਦਾ, ਹਨੇਰਾ ਸਵੇਰਾ ਹੋ ਜਾਂਦਾ, ਖੇਤੀ ਦਾ ਕੰਮ ਆ ਤੇ ਆਪਾਂ ਨੂੰ ਇਹ ਵਧੀਆ ਆਰਾਮ ਨਾਲ ਮੋੜ ਕੇ ਆਪਦਾ ਵਿਹਲੇ ਹੁਣ। ਠੀਕ ਆ ਬਾਈ, ਮਿਹਰਬਾਨੀ, ਧੰਨਵਾਦ।